ਜਾਣਕਾਰੀ ਨਹੀਂ, ਮੈਂ ਤਾਂ ਹੁਣੀ ਸੁਣ ਕੇ ਹੀ ਆਇਆ।
ਕੀ ਕਾਰਨ ਤੇ ਪਤਾ ਲੱਗਿਆ?
ਹਲੇ ਕੁਝ ਨਹੀਂ ਪਤਾ ਜੀ, ਹਲੇ ਤਾਂ ਆਏ ਆ, ਪਤਾ ਨਹੀਂ ਮੈਨੂੰ ਵੀ।
ਕਿੰਨਾ ਦੀ ਡੈਥ ਹੋਈ ਹੈ ਜੀ?
MLA ਸਾਹਿਬ ਗੋਗੀ ਜੀ ਦੀ।
ਕੀ ਪੁਸ਼ਟੀ ਕਰ ਦਿੱਤੀ ਕਿ ਡੈਥ?
ਨਹੀਂ, ਹਾਂਜੀ, ਕਰ।
ਸਰ, ਕੀ ਲੱਗਦਾ ਸਰ, ਇੰਨੇ ਵਧੀਆ?
ਨਹੀਂ, ਹਲੇ ਤਾਂ ਆਏ ਆ ਜੀ, ਮੈਨੂੰ ਵੀ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ।
ਕੀ ਦੱਸਿਆ, ਗੋਲੀ ਲੱਗੀ?
ਹਾਂਜੀ, ਹਲੇ ਕੋਈ ਨਹੀਂ।
ਗੋਲੀ ਦਾ ਕਾਰਨ ਪਤਾ ਲੱਗਿਆ ਜੀ?
ਨਹੀਂ, ਹਲੇ ਕੁਝ ਨਹੀਂ ਪਤਾ ਜੀ। ਅੰਦਰ MLA ਸਾਹਿਬ ਗਏ ਆ, ਦੱਸ ਦੇਣਗੇ।
ਸੀਗੇ ਉਹ ਘਰ ਹੀ ਸੀਗੇ?
ਕੁਝ ਨਹੀਂ ਪਤਾ ਜੀ, ਮੈਨੂੰ ਕੋਈ ਜਾਣਕਾਰੀ ਨਹੀਂ, ਹਲੇ ਕੋਈ ਨਹੀਂ।
ਉਹਦਾ ਹੋਇਆ ਕੀ ਇਹ ਪਤਾ ਲੱਗਿਆ? ਤੁਸੀਂ ਵਿਧਾਇਕ ਹੋ, ਦੇਖੋ ਤੁਹਾਡੀ ਗੱਲਬਾਤ ਤਾਂ ਹੋਈ ਹੋਏਗੀ।
ਮੈਨੂੰ ਕੁਛ ਨਹੀਂ, ਹੁਣ ਭੈਣ ਜੀ ਘਰੇ ਨੇ, ਉਹਦੇ ਪੁੱਛਾਂਗੇ ਜਾ ਕੇ, ਕੋਈ ਗੱਲ ਉਹ ਦੱਸ ਦੇਣਗੇ। ਹੁਣ ਮੈਂ ਬਿਨਾਂ ਗੱਲ ਤੋਂ ਨਹੀਂ ਦੱਸ ਸਕਦਾ।
ਸੋ ਇਹ ਵਿਧਾਇਕ ਨੇ ਆਤਮਨਗਰ ਹਲਕੇ ਤੋਂ ਕੁਲਵੰਤ ਸਿੰਘ ਸਿੱਧੂ ਔਰ ਅਸੀਂ ਲਗਾਤਾਰ ਇਹ ਤਸਵੀਰਾਂ
ਬ੍ਰਦਰ, ਹਜੇ ਤਾਂ ਸਾਨੂੰ ਜਸਟ ਪਤਾ ਲੱਗਿਆ ਵੀ DMC ਇਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨੇ ਦੱਸਿਆ ਬ੍ਰੌਡ ਡੈਡ ਹੈ, ਤਾਂ ਅਸੀਂ ਇਹਨਾਂ ਦੀ ਬਾਡੀ ਮੋਰਚਰੀ 'ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂ।
ਸਰ, ਜੋ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਦੇਖੋ, ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਵਾਂ ਅਰਲੀ ਹੈ। ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ।
ਵਾਕਿਆ ਜੀ?
ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸ।
ਡੈਥ ਕੋਸ਼ਿਸ਼ ਕਰਤਾ ਹੈ?
ਹਾਂ, ਬ੍ਰੌਡ ਡੈਡ ਹੈ।
ਕਾਰਨਾਂ ਦਾ ਪਤਾ ਲੱਗਿਆ ਸਰ?
ਦੇਖੋ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ
ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸਰ, ਲਾਇਸੈਂਸੀ ਸੀ, ਉਹਨਾਂ ਦਾ ਆਪਣਾ ਸੀ?
ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ।